ਜਿਹੜਾ ਪੇਸ਼ੈਂਟ ਆ ਉਹ ਪੈ
ਜੀ ਜੀ ਜੀ।
ਕਿੱਥੇ ਲੈ ਕੇ ਐਡਮਿਟ? ਹਾਂ, ਮੈਂ ਦੇਖੋ ਕਿੱਥੇ ਲਿਖਿਆ ਹੋਇਆ। ਮੈਂ ਬੜਾ ਸਰਪ੍ਰਾਈਜ਼ ਹਾਂ, ਜਿੱਥੇ ਤਾਂ ਤੁਹਾਡਾ ਸਟਾਫ ਹੈ ਉੱਥੇ ਤਾਂ ਸਾਰੇ ਏਸੀ ਵਧੀਆ ਕੰਮ ਕਰਦੇ ਆ, ਪਰ ਜਿੱਥੇ ਤੁਹਾਡੇ ਮਰੀਜ਼ ਪਏ ਕੋਈ ਏਸੀ ਨਹੀਂ ਕੰਮ ਕਰ ਰਿਹਾ। ਕੀ ਦਿੱਕਤ ਹੈ ਜੀ ਤੁਹਾਡੀ? ਹੈ ਜੀ ਨਹੀਂ, ਖੁੱਲੇ ਦਾ ਕੀ ਮਤਲਬ ਹੈ? ਬੰਦ ਪਏ ਏਸੀ? ਗਾਂਹ ਤੁਹਾਡੇ ਜਿੱਥੇ ਨਸ਼ੇ ਛੁਡਾਊ ਵਾਲੇ ਗੋਲੀਆਂ ਦੇ ਰਹੇ ਹੈ, ਉੱਥੇ ਵੀ ਬੜੀਆਂ ਢੁਕਵੀਆਂ ਕੁਰਸੀਆਂ ਤੇ ਏਸੀ ਲੱਗੇ ਹੋਏ ਆ, ਤੇ ਇੱਥੇ ਜਿੱਥੇ ਐਮਰਜੈਂਸੀ ਮਰੀਜ਼ ਪਿਆ ਉੱਥੇ ਏਸੀ ਚੱਲਦਾ। ਕਿੱਥੇ ਚੱਲ ਰਿਹਾ ਸਾਹਿਬ? ਬੰਦ ਪਿਆ। ਸਾਡੀ ਧੀ ਨੇ ਕੀ ਯਾਰ, ਮੈਂ ਇੰਨੇ ਦਿਨ ਪਹਿਲਾਂ ਦੱਸਿਆ, ਤੁਸੀਂ ਪਹਿਲਾਂ ਗੇੜਾ ਗੂੜਾ ਨਹੀਂ ਮਾਰਿਆ ਯਾਰ। ਆ ਫਿਰ ਕੀ ਹੋ ਰਿਹਾ ਹੈ? ਦੇਖ ਲਓ ਮਾੜਾ ਜਿਹਾ। ਆ ਤੁਹਾਡੇ ਮਾਈਕ੍ਰੋਸਕੋਪ ਚੱਲਦੀ ਹੈ? ਇਹਨਾਂ ਨੇ ਕਦੋਂ ਕੀਤਾ ਇੱਥੇ?
ਬਸ ਇੱਕ ਮਿੰਟ, ਹੁਣੀ ਤੁਹਾਨੂੰ ਫ੍ਰੀ ਕਰਦੇ ਹਾਂ।
ਬਾਪੂ, ਇੱਕ ਮਿੰਟ ਰੁਕੋ ਜੀ। ਇੱਕ ਮਿੰਟ। 2017 ਵੱਡੇ ਵਾਲੇ ਤੇ ਕਾਊਂਟ ਕਰਾਓ।
ਸਰ, 2000।
ਇਹ ਕਿੰਨੀ ਹੈ ਬੇਟੇ? 3 6 9 900 950 ਤੇ 2000।
ਹਾਂਜੀ। ਹਾਂਜੀ। ਹਾਂਜੀ, 2017 ਸਰ ਆ ਗਈ।
ਹੈ?
17।
2017, 2635 ਚਾਹੀਦੀ ਹੈ।
ਹਾਂਜੀ ਸਰ, ਇਹ ਲੱਗ ਗਈ ਨਾ ਹੁਣ 499 ਰੁਪਏ ਲੱਗ ਗਏ।
ਕਿੰਨੀ ਲੱਗੀ? ਹੈ?
499।
ਲਿਖ ਕੇ ਦਿਓ, 499 ਲੱਗ ਗਿਆ।
2500 600 499।
ਲੈਬ ਬਕਵਾਸ ਦੀ ਰਿਪੋਰਟ ਲਿਆਓ ਲਾਸਟ।
ਕੋਈ ਨਹੀਂ ਖੁੱਲ੍ਹਾ ਰਹਿੰਦਾ, ਟੈਨਸ਼ਨ ਨਾ ਲਓ। ਬੈਠ ਨਹੀਂ, ਬੈਠ
ਇਹ ਬਈ।
ਜੀ। ਕੋਈ ਨਹੀਂ ਮੈਡਮ, ਕੋਈ ਨਹੀਂ, ਟੈਨਸ਼ਨ ਨਾ ਲਓ।
ਸਰਦਾਰ ਜੀ, ਤੁਸੀਂ ਲੱਗ ਰਿਹਾ ਜ਼ਿਆਦਾ ਬਿਜ਼ੀ ਹੋ।
ਜੀ।
ਤੁਹਾਡੇ ਡਾਇਰੈਕਟਰ ਸਾਹਿਬ ਖੜੇ ਹੋ, ਤੁਸੀਂ ਆਪਦੇ ਸੈਂਪਲ ਸੁੰਪਲ ਸੈੱਟ ਕਰ ਰਹੇ ਹੋ, ਬੜੀ ਮਤਲਬ ਤੂੰ ਜ਼ਿਆਦਾ ਬਿਜ਼ੀ ਹੈ।
ਸਾਰੇ ਚਲਾਉਣ ਵਾਸਤੇ ਜੀ।
ਕੋਈ ਗੱਲ ਨਹੀਂ, ਫਿਰ ਕੀ ਹੋ ਜਾਊਗਾ? ਹੈਂ
ਓਕੇ।
ਯਾਰ, ਤੈਨੂੰ ਤਾਂ ਇੰਨੀ ਮੱਤ ਨਹੀਂ ਹੈਗੀ। ਲਿਆਓ ਜੀ ਰਿਪੋਰਟ।
ਮਤਲਬ ਤੇ ਦੇਖ ਕੇ
ਲੈਬ ਬਕਵਾਸ ਬੇਟਾ ਹੁੰਦੀ ਹੈ ਕਿ ਨਹੀਂ ਹੁੰਦੀ? ਚਲ ਲਿਆਓ ਫਿਰ, ਕਿੱਥੇ ਰਿਪੋਰਟ?
ਮਗਰਲੀ ਦਿਖਾ ਦਿਓ, ਉਸ ਤੋਂ ਮਗਰਲੀ ਦਿਖਾ ਦਿਓ।
ਪਿਛਲੀ ਦਿਖਾ ਦਿਓ, ਜਿਹੜੀ ਵੀ ਹੁੰਦੀ ਹੈ ਦਿਖਾਓ।
ਜਿਹੜੀ ਵੀ ਹੈਗੀ ਆ ਉਹ ਤਾਂ ਦਿਖਾਓ, ਲਾਸਟ ਦਿਖਾ ਦਿਓ।
It is not being done. ਜਿਹੜਾ ਕੰਮ ਤੂੰ ਕਰਦਾ ਹੈ ਨਾ, ਤੈਨੂੰ ਪਤਾ ਹੀ ਹੁੰਦਾ ਕਾਗਜ਼ ਕਿੱਥੇ ਪਿਆ। ਕਿਉਂ ਫਿਰ ਮੈਂ ਤੈਨੂੰ ਕਹਿ ਰਿਹਾ।
ਕਿਹੜਾ ਕੇਂਦਰ ਆਪਣਾ?
ਕਿਹੜਾ ਹੈਗਾ? ਕਿਹੜਾ ਹੈਗਾ?
ਸਰ, ਅੱਜ ਤੁਸੀਂ ਭਵਾਨੀਗੜ੍ਹ ਸਿਵਲ ਹਸਪਤਾਲ ਤੇ ਵਿਜ਼ਿਟ ਕੀਤਾ ਹੈ, ਕੀ ਕੀ ਕਮੀਆਂ ਪਾਈਆਂ ਗਈਆਂ, ਕੀ
ਹਾਂਜੀ, ਇਹ ਅੱਜ ਰੂਟੀਨ ਦੀ ਸਪੋਰਟਿਵ ਸੁਪਰਵਿਜ਼ਨ ਵਾਸਤੇ ਮੈਂ ਉਰੇ ਆਇਆ ਸੀਗਾ ਅੱਜ, ਅਤੇ ਇਹਦੀ ਇਤਲਾਹ ਅਸੀਂ ਪਹਿਲਾਂ ਹੀ ਦੇ ਦਿੱਤੀ ਸੀਗੀ। ਅਤੇ ਜਿਹੜਾ ਭਵਾਨੀਗੜ੍ਹ ਆ ਸਾਡਾ, ਇਹ CHC ਹੈਗੀ ਹੈ 30 ਬੈਡਡ। ਇੱਥੇ ਸਰਜਨ ਹੈਗੇ ਆ, ਗਾਇਨਾਕੋਲੋਜਿਸਟ ਹੈ, ਡੈਂਟਲ ਸਰਜਨ ਹੈ, ਇੱਕ ਮੈਡੀਕਲ ਸਪੈਸ਼ਲਿਸਟ ਹੈ ਜਿਹੜੇ ਕਿ ਇੱਕ ਸਾਲ ਦੀ ਛੁੱਟੀ 'ਤੇ ਸੀਗੀ, ਦਸੰਬਰ 'ਚ ਜੁਆਇਨ ਕਰ ਜਾਣਗੇ।
ਜੀ।
ਸਾਡੇ ਕੋਲ ਦੋ ਐਮਰਜੈਂਸੀ ਮੈਡੀਕਲ ਆਫੀਸਰਸ ਵੀ ਹੈਗੇ ਆ ਉਰੇ। ਅਤੇ ਇੱਥੋਂ ਦੀ ਜਿਹੜੀ ਲਗਭਗ OPD ਹੈਗੀ ਹੈ, ਉਹ 6500 ਤੋਂ 7000 ਜਿਹੜੀ ਹੈਗੀ OPD ਮਹੀਨੇ ਦੀ ਹੋ ਜਾਂਦੀ ਹੈ, ਅਤੇ ਲਗਭਗ 250 ਤੋਂ 300 IPD ਵੀ ਹੋ ਜਾਂਦੀ ਹੈ। ਇਹਦੇ ਵਿੱਚ ਲਗਭਗ 60 ਕੁ ਸਾਡੇ ਡਿਲੀਵਰੀਆਂ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚੋਂ 25 ਤੋਂ 30 ਜਿਹੜੀਆਂ ਹੈਗੀਆਂ ਉਹ ਨੋਰਮਲ ਡਿਲੀਵਰੀਜ਼ ਹੈ, ਅਤੇ ਬਾਕੀ ਸਿਜ਼ੇਰੀਅਨ ਸੈਕਸ਼ਨ ਵੀ ਸਾਡੇ ਕੰਮ ਕਰ ਕਰ ਰਹੇ ਆ, ਸਾਡੇ ਡਾਕਟਰ ਹੈ ਜਿਹੜੇ ਉਹ ਕਰ ਰਹੇ ਆ। ਤਾਂ ਇਸ ਦੇ ਨਾਲ ਹੀ ਸਾਡਾ ਡੈਂਟਲ ਵਿੰਗ ਵੀ ਅੱਛਾ ਕੰਮ ਕਰ ਰਿਹਾ। ਅੱਜ ਸਾਡੇ ਕੋਲ EDL 201 ਹੈਗੀਆਂ, ਲਗਭਗ 60-65 ਸਾਡੇ ਕੋਲ ਨਾਨ EDL ਦਵਾਈਆਂ ਵੀ ਹੈਗੀਆਂ। ਮੈਂ ਮਰੀਜ਼ਾਂ ਦੀਆਂ ਜਾ ਕੇ ਕੋਲੇ ਵੀ ਜਾ ਕੇ ਚੈੱਕ ਕੀਤਾ, ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਮਰੀਜ਼ਾਂ ਨੂੰ ਅੰਦਰ ਮਿਲ ਰਹੀਆਂ। ਐਮਰਜੈਂਸੀ ਵਾਰਡ ਵੀ ਸੀ ਜਿਹੜਾ, ਉਹ ਬਿਲਕੁਲ ਫੁੱਲ ਸੀਗਾ। ਅਤੇ ਥੋੜ੍ਹੀ ਜਿਹੀ ਉਰੇ ਇੱਕ ਤਾਂ ਸੈਨੀਟੇਸ਼ਨ ਵਰਕਰਸ ਦੀ ਘਾਟ ਹੈਗੀ ਆ, ਉਹ SMO ਸਾਹਿਬ ਨੂੰ ਅਸੀਂ ਅੱਜ ਕਹਿ ਦਿੱਤਾ ਹੈਗਾ, DMC ਸਾਹਿਬ ਵੀ ਹੈਗੇ ਆ, ਕਿ ਆਪਦਾ ਸੈਨੀਟੇਸ਼ਨ ਕੰਟਰੈਕਟ ਕਰ ਲੈਣਗੇ ਅਤੇ ਨਾਲ ਹੀ ਜਿਹੜਾ ਹੈਗਾ ਉਹਦੇ ਨਾਲ ਤਾਂ ਕਿ ਸਫਾਈ ਦਾ ਜਿਹੜਾ ਪੱਧਰ ਹੈ ਇਹ ਵੀ ਬੈਟਰ ਹੋ ਜਾਏ। ਅਤੇ ਨਾਲ ਹੀ ਇਹਨਾਂ ਨੂੰ ਕਿਹਾ ਕਿ ਜਿਹੜਾ ਉਰੇ ਪਾਰਕਿੰਗ ਦਾ ਠੇਕਾ ਨਹੀਂ ਹੈਗਾ, ਪਾਰਕਿੰਗ ਦਾ ਠੇਕਾ ਵੀ ਦੇ ਦਿਓ, ਪੈਸੇ ਚਾਹੇ ਘੱਟ ਆ ਜਾਣ ਪਰ ਘੱਟੋ ਘੱਟ ਤਰਤੀਬਵਾਰ ਆਪਣੇ ਸਕੂਟਰ ਮੋਟਰਸਾਈਕਲ ਲੱਗਣੇ ਸ਼ੁਰੂ ਹੋ ਜਾਣਗੇ। ਤਾਂ ਐਂਬੂਲੈਂਸਾਂ ਵੀ ਖੁਲ੍ਹਾ ਕੇ ਚੈੱਕ ਕੀਤੀਆਂ, ਤੇ ਐਂਬੂਲੈਂਸਾਂ ਦੇ ਵਿੱਚ ਕੁਛ ਕਮੀਆਂ ਸੀਗੀਆਂ ਤੇ ਉਸ ਨੂੰ ਵੀ ਤੁਰੰਤ ਠੀਕ ਕਰਨ ਦੇ ਕੀਤਾ ਹੈਗਾ। ਤੇ ਇਹ ਜਿਹੜੀ ਸਪੋਰਟਿਵ ਸੁਪਰਵਿਜ਼ਨ ਹੈ ਸਾਡੀ, ਸਾਡੇ ਪਹਿਲਾਂ ਵੀ ਏਡੀ ਆਏ ਸੀਗੇ ਔਰ ਦੇਖ ਕੇ ਗਏ ਆ, ਤੇ ਅੱਜ ਫੇਰ ਮੈਂ ਅੱਜ ਦੁਬਾਰਾ ਆਇਆ ਤੇ ਇਹ ਚੱਲਦੀ ਰਹੂਗੀ ਜੀ ਲਗਾਤਾਰ, ਜਿਹੜਾ ਸਾਡਾ ਉਹ ਹੈਗਾ ਪਾਰਟ।
ਸਰ, ਸੰਗਰੂਰ ਜ਼ਿਲ੍ਹਾ ਇੱਕ ਸੀਐਮ ਦਾ ਜ਼ਿਲ੍ਹਾ ਹੈਗਾ, ਇੱਥੇ 10 ਜਿਹੜੇ ਪੋਸਟਾਂ ਖਾਲੀ ਨੇ ਜਿਹੜੇ ਐਮਰਜੈਂਸੀ ਈਐਮਓ ਨੇ।
ਕਿੱਥੇ?
ਸੰਗਰੂਰ ਜ਼ਿਲ੍ਹੇ ਦੇ ਵਿੱਚ। ਇੱਥੇ ਵੀ ਜਿਹੜਾ ਐਮਰਜੈਂਸੀ ਵਾਰਡ ਦੀ ਕੋਈ ਵੀ ਇੱਥੇ ਸੇਵਾਵਾਂ ਨਹੀਂ ਨਿਭਾ ਰਿਹਾ।
ਦੇਖੋ, ਜਿਹੜੀਆਂ ਜੀਡੀਐਮਓਸ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਜੀਡੀਐਮਓਸ ਦੀ ਤੁਸੀਂ ਜਨਰਲ ਡਿਊਟੀ ਮੈਡੀਕਲ ਆਫੀਸਰਸ ਦੀ ਗੱਲ ਕਰ ਰਹੇ ਹੋ, ਉਹਦੀ ਜਿਹੜੀ ਪ੍ਰਕਿਰਿਆ ਹੈਗੀ ਹੈ, 400 ਤੋਂ ਵੱਧ ਡਾਕਟਰ ਹੈ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਰਾਹੀਂ ਸਰਕਾਰ ਨੇ ਪਹਿਲਾਂ ਹੀ ਪ੍ਰਕਿਰਿਆ ਆਰੰਭੀ ਹੋਈ ਹੈ, ਉਹਦਾ ਟੈਸਟ ਕਰਨ ਜਾ ਰਹੇ ਤੇ ਛੇਤੀ ਭਰ ਲਏ ਜਾਣਗੇ।
ਕੀਤੀ ਹੈ।
ਔਰ ਜਿਹੜੇ ਕਿ ਸਪੈਸ਼ਲਿਸਟ ਡਾਕਟਰ ਹੈ, ਲਗਭਗ 125 ਦੇ ਕਰੀਬ ਜਿਹੜਾ ਐਨਐਚਐਮ ਰਾਹੀਂ ਜਿਹੜਾ ਸਪੈਸ਼ਲਿਸਟ ਡਾਕਟਰ ਹੈ, ਉਹ ਵੀ ਸਰਕਾਰ ਨੇ ਭਰਤੀ ਕਰ ਲਿਆ, ਤਾਂ ਉਹਨਾਂ ਨੇ ਆਪਦੀਆਂ ਡਿਊਟੀਆਂ ਪੰਜਾਬ ਦੇ ਵਿੱਚ ਜੁਆਇਨ ਕਰ ਲਈਆਂ।
ਸਰ, ਤੁਸੀਂ ਦੋ ਦੋ ਡਾਕਟਰਾਂ ਦੀ ਇੱਥੇ ਮੌਜੂਦਗੀ ਦੀ ਗੱਲ ਕੀਤੀ ਆ ਭਵਾਨੀਗੜ੍ਹ ਦੇ ਵਿੱਚ। ਇਹ ਤਾਂ ਇੱਕ ਰੈਫਰ ਸੈਂਟਰ ਹੈ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਇਲਾਜ ਨਹੀਂ ਹੁੰਦਾ, ਮਤਲਬ ਕਿ ਸਿਰਫ ਇਕੱਲਾ ਡਾਕਟਰ ਵਿਕਰਮ ਹੈ ਜਿਹੜਾ ਰਾਤ ਨੂੰ ਸੇਵਾਵਾਂ ਵੀ ਨਿਭਾ ਰਿਹਾ, ਦਿਨੇ ਵੀ ਨਿਭਾ ਰਿਹਾ। ਇਹ ਮਤਲਬ ਕਿ ਇਹ ਨਹੀਂ ਹੈ ਵੀ ਕੋਈ ਜਿਸ ਦਿਨ ਐਕਸੀਡੈਂਟ ਹੋਇਆ ਉਸ ਦਿਨ ਵੀ ਡਾਕਟਰ ਵਿਕਰਮ ਹੀ ਸੀਗਾ ਇੱਥੇ, ਕੋਈ ਐਮਰਜੈਂਸੀ ਤਾਂ ਹੈ ਹੀ ਨਹੀਂ।
ਸਰ, ਉਹ ਐਮਰਜੈਂਸੀ ਡਿਊਟੀ ਕਰ ਰਹੇ ਸੀ ਉਸ ਦਿਨ।
ਦੇਖੋ, ਇਸ ਤਰ੍ਹਾਂ ਹੈ ਕਿ
ਈਐਮਓ ਹੈ ਕੋਈ ਇੱਥੇ ਦਿਨੇ ਹੈਗਾ ਕੋਈ ਇੱਥੇ?
ਐਮਓ ਨੇ ਸਰ, ਚਾਰ ਸਾਰੇ।
ਕਿੱਥੇ?
ਸਰ, ਇਸ ਤਰ੍ਹਾਂ ਹੈ ਕਿ ਮੈਂ ਤੁਹਾਡੇ ਧਿਆਨ 'ਚ ਪਹਿਲਾਂ ਹੀ ਲਿਆਂਦਾ ਕਿ we have a gynaecologist, we have a dental surgeon, we have a surgeon, our SMO is also surgeon, and we have two medical officer, general duty medical officers also here. And I am very happy to know ਕਿ ਜਿਹੜੇ ਸਾਡੇ ਸਰਜਨ ਹੈ ਉਹ ਕੈਂਪਸ ਦੇ ਵਿੱਚ ਰਹਿੰਦੇ ਹੈ ਔਰ ਉਹ ਇੱਕ ਸਰਜਨ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦਾ ਕਿ ਕੰਮ ਬਾਕੀ ਸਾਰੀਆਂ ਸੀਐਸਸੀ ਜਿੰਨੀਆਂ ਪੰਜਾਬ 'ਚ ਹੈ ਉਹ ਬਹੁਤ ਅੱਛਾ ਕੰਮ ਕਰ ਰਿਹਾ ਹੈ ਔਰ ਉਹਨਾਂ ਦੀ ਮੰਗ ਜਿਹੜੀ ਹੈਗੀ ਆ ਸਟੇਟ ਪੱਧਰ ਤੇ ਸਭ ਤੋਂ ਪਹਿਲਾਂ ਪੂਰੀ ਕੀਤੀ ਜਾਂਦੀ ਹੈ। ਮਗਰ ਬੈਠੇ ਆ, ਸੁਣ ਰਹੇ ਆ, ਉਹਨਾਂ ਦੇ ਧਿਆਨ 'ਚ। ਅੱਜ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਇੱਕ ਓਟੀ ਟੇਬਲ ਹੋਰ ਚਾਹੀਦਾ ਤੇ ਮੈਂ ਤੁਹਾਡੇ ਆਉਣ ਤੋਂ ਅੰਦਰ ਆਉਣ ਤੋਂ ਪਹਿਲਾਂ ਆਰਡਰ ਪਾ ਦਿੱਤਾ ਕਿ ਓਟੀ ਟੇਬਲ ਇੱਕ ਨਵਾਂ ਸ਼ਿਫਟ ਕਰਾ ਦਿਓ, ਭਵਾਨੀਗੜ੍ਹ ਇੱਕ ਹੋਰ ਦੇ ਦਿਓ। ਤੇ ਹੋਰ ਵੀ ਜਿਹੜੀਆਂ ਕੋਈ ਚੀਜ਼ਾਂ ਕਹਿਣਗੇ ਇਹ, ਜਿਸ ਤਰ੍ਹਾਂ ਪੀਐਸਏ ਪਲਾਂਟ ਹੈ ਉਹ ਵੀ ਚਾਲੂ ਕਰਨ ਜਾ ਰਹੇ ਆ। ਆਹ ਤੁਹਾਡੇ ਮੈਂ ਬਾਹਰ ਦੇਖਿਆ ਟਰਾਂਸਫਾਰਮਰ ਦੇ ਬਾਹਰ ਬੈਰੀਕੇਡਿੰਗ ਨਹੀਂ ਹੋਈ, ਉਹਦੀ ਬੈਰੀਕੇਡਿੰਗ ਵਾਸਤੇ ਕਿਹਾ ਕਿ ਬੈਰੀਕੇਡਿੰਗ ਕਰਵਾਓ। ਪਾਰਕਿੰਗ ਲਾਈਨਾਂ ਕਿਹਾ ਜਿੱਥੇ ਪਰਚੀਆਂ ਬਣਦੀਆਂ ਉਹ ਸਟੈਪ ਉੱਚਾ ਹੈ 10 ਇੰਚ ਦਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਉੱਥੇ 4 ਇੰਚ ਦਾ, 6 ਇੰਚ ਦਾ ਸਟੈਪ ਇਸ ਤਰ੍ਹਾਂ ਬਣਾਓ, ਬਜ਼ੁਰਗ ਉੱਥੇ ਕੋਈ ਗਿਰ ਨਾ ਜਾਣ। ਜਿੰਨੇ ਮੈਟ ਹੈਗੇ ਆ ਹਸਪੀਟਲ ਦੇ ਵਿੱਚ ਮੈਟ ਲਗਾਓ, ਜਿੰਨੇ ਵਾਟਰ ਕੂਲਰ ਲੱਗੇ ਹੋਏ ਆ ਉਹਨਾਂ ਸਾਰਿਆਂ ਦੀਆਂ ਕੈਂਡਲਸ ਚੇਂਜ ਕਰਵਾਓ। ਠੀਕ ਹੈ ਜੀ। ਬਾਹਰ ਕੈਟਲ ਕੈਚਰ ਲੱਗਿਆ ਹੋਇਆ ਗੇਟ ਦੇ ਉੱਪਰ, ਉਹ ਜਾ ਕੇ ਵੇਖ ਕੇ ਆਇਆ ਵੀ ਉਹ 'ਚ ਮਿੱਟੀ ਤਾਂ ਨਹੀਂ ਭਰੀ, ਉਹ ਖਾਲੀ ਹੈਗਾ। ਤਾਂ ਉਹ ਅਸੀਂ ਬਹੁਤ ਮਤਲਬ ਇਹ ਨਹੀਂ ਭਲਵਾਨੀ ਗੇੜਾ ਨਹੀਂ ਮਾਰਨ ਆਇਆ ਮੈਂ ਉਰੇ, ਜੇ ਘੰਟਾ ਲਾਇਆ ਤਾਂ ਘੰਟੇ ਦੇ ਵਿੱਚ ਤੁਸੀਂ ਵੇਖ ਲਿਆ ਹੋਣਾ ਕਿ ਵੀ ਸਾਰੇ ਇੱਕ ਇੱਕ ਚੀਜ਼ ਜਿਹੜੀ ਹੈਗੀ ਹੈ। ਤੇ ਜੇ ਏਸੀ ਕੋਈ ਬੰਦ ਪਿਆ ਐਮਰਜੈਂਸੀ ਦੇ ਵਿੱਚ ਵੀ ਤਾਂ ਉਹ ਵੀ ਐਸਐਮਓ ਸਾਹਿਬ ਦੇ ਧਿਆਨ 'ਚ ਲਿਆਂਦਾ, ਤਾਂ ਉਹ ਚਲੋ ਮਰੀਜ਼ ਨੂੰ ਠੰਡ ਲੱਗ ਰਹੀ ਸੀ, ਉਹਨਾਂ ਨੇ ਬੰਦ ਕਰਵਾਤਾ ਏਸੀ। ਔਰ ਤੁਸੀਂ ਇਹ ਵੀ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋਣੀ ਹੈ ਕਿ ਮੈਂ ਡਰੱਗ ਡੀ ਐਡਿਕਸ਼ਨ ਸੈਂਟਰ ਤੇ ਕੱਲੀ ਕੱਲੀ ਗੋਲੀ ਗਿਣ ਕੇ ਆਇਆ ਔਰ ਸਟਾਕ ਬਿਲਕੁਲ ਗੋਲੀ ਗੋਲੀ ਪੂਰਾ ਨਿਕਲਿਆ।
ਤੇ ਕਿਉਂਕਿ ਇਹ ਨਾ ਸਿਰਫ ਇਹ ਸਿਰਫ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਏਰੀਆ ਹੈਗਾ ਤੇ ਸਾਡੀ ਸੀਐਚਸੀ ਬਹੁਤ ਅੱਛਾ ਕੰਮ ਕਰ ਰਹੀ ਹੈ, ਬਹੁਤ ਮਿਹਨਤੀ ਸਟਾਫ ਹੈਗਾ ਔਰ ਬਹੁਤ ਸੂਨ ਤੁਸੀਂ ਦੇਖੋਗੇ ਕਿ ਇਸ ਦੇ ਉੱਪਰ ਰੰਗ ਰੋਗਨ ਹੈ ਜਿਹੜਾ ਉਹ ਵੀ ਕਹਿ ਦਿੱਤਾ ਗਿਆ ਹੈ। ਜਿੰਨੇ ਦਰਵਾਜ਼ੇ, ਖਿੜਕੀਆਂ, ਪਲੰਬਿੰਗ ਦਾ ਕੰਮ ਹੈ, ਤੁਹਾਨੂੰ ਕੋਈ ਲੂਜ਼ ਵਾਇਰ ਨਹੀਂ ਦਿਖਣ ਵਾਲੀ ਅਗਲੇ 72 ਘੰਟਿਆਂ ਤੋਂ ਬਾਅਦ ਸਾਰੇ ਹਸਪਤਾਲ 'ਚ। ਜਿਹੜੇ ਵਿੱਚ ਸਟਾਫ ਰਹਿ ਰਿਹਾ, ਉਹਨਾਂ ਦੇ ਕੁਆਟਰ ਘਰਾਂ ਦੇ ਵਿੱਚ ਕੋਈ ਕੰਮ ਹੋਣ ਵਾਲਾ ਹੈ। ਐਸਐਮਓ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹ ਪਹਿਲਾਂ ਸਭ ਤੋਂ ਪਹਿਲਾਂ ਉਹ ਘਰਾਂ ਦੀ ਰਿਪੇਅਰ ਕਰਾਓ, ਜਿਹੜਾ ਸਟਾਫ ਵਿੱਚ ਰਹਿ ਕੇ ਸੇਵਾ ਨਿਭਾ ਰਿਹਾ।
ਜੀ।
ਤਾਂ ਸਭ ਤੋਂ ਜ਼ਿਆਦਾ ਚੀਜ਼ਾਂ ਜਿਹੜੀਆਂ ਜ਼ਰੂਰੀ ਹੈ, ਸਾਡੇ ਡੀਐਮਸੀ ਸਾਹਿਬ ਹੈ, ਬੜਾ ਡੀਪ ਇੰਟਰਸਟ ਲੈ ਰਹੇ ਆ ਸਾਰੇ ਕਿਤੇ, ਸਾਡੇ ਐਚਏ ਮੈਡਮ ਹੈ, ਲੈ ਰਹੇ ਆ। ਮੈਂ ਇਕੱਲੇ ਇਕੱਲੇ ਡਾਕਟਰ ਨੂੰ ਬੁਲਾ ਕੇ ਵੀ ਉਹਨਾਂ ਦੀਆਂ ਦਿੱਕਤਾਂ ਪੁੱਛੀਆਂ, ਠੀਕ ਹੈ ਜੀ। ਕੁਛ ਇੱਕ ਸਟਾਫ ਨਰਸਾਂ ਦੀ ਘਾਟ ਹੈ, ਸੱਤ ਹੈਗੀਆਂ ਉਹਦੇ ਟੋਟਲ।
ਜੀ।
ਠੀਕ ਹੈ ਜੀ, ਪਰ ਜਿਸ ਤਰ੍ਹਾਂ ਦਾ ਕੰਮ ਹੈ ਉਹਦੇ ਹਿਸਾਬ ਨਾਲ ਥੋੜ੍ਹੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ, ਜ਼ਿਆਦਾ ਹੋਣੀਆਂ ਚਾਹੀਦੀਆਂ, ਠੀਕ ਹੈ ਜੀ।
ਪੈਂਦੇ ਆ ਜੀ।
ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ, ਇੱਕ ਅੱਧੀ ਗੱਡੀ ਹੈਗੀ ਉਹ ਕੰਡਮ ਹੋਣ ਵਾਲੀ, ਉਹਦੇ ਕਾਗਜ਼ ਘੁਲਾ ਕੇ ਵੇਖੇ ਆ ਸਵਰਾਜ ਮਜ਼ਦਾ।
ਇੱਕ ਇਹ ਨਾ ਭਵਾਨੀਗੜ੍ਹ ਆ ਕੇ ਨਾ ਕੰਜੈਕਚਰ ਹੋ ਜਾਂਦਾ ਇੱਥੇ ਸੜਕਾਂ ਦਾ ਵੀ ਬਹੁਤ ਜ਼ਿਆਦਾ, ਐਕਸੀਡੈਂਟ ਬਹੁਤ ਇਸ ਕਰਕੇ ਇਸ ਹਸਪਤਾਲ ਤੇ ਜਿੰਨੀ ਉਹ ਵੀ ਆ ਮਤਲਬ ਜੀ ਇੱਥੇ।
ਐਕਸੀਡੈਂਟ ਬਹੁਤ ਹੁੰਦੇ ਆ ਜੀ।
ਦੇਖੋ ਜੀ, ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਇੱਕ 50 ਮਰੀਜ਼ਾਂ ਦੀ ਇੱਕ ਡਿਜ਼ਾਸਟਰ ਮੈਨੇਜਮੈਂਟ ਅਲਮਾਰੀ ਰੱਖਣ ਨੂੰ ਅਸੀਂ ਕਹਿੰਦੇ ਹਾਂ ਕਿ ਉਹ 50 ਮਰੀਜ਼ਾਂ ਦਾ ਸਮਾਨ, ਪੱਟੀਆਂ, ਬੀਟਾਡੀਨ, ਟੀਕੇ, ਸਪਲਿੰਟ, ਸਾਰਾ ਕੁਝ ਉਹਦੇ ਵਿੱਚ ਬੰਦ ਕਰਕੇ ਰੱਖਿਆ ਜਾਵੇ, ਤਾਂ ਕਿ ਜੇ ਕੋਈ ਇਸ ਤਰ੍ਹਾਂ ਦਾ ਬੱਸ ਐਕਸੀਡੈਂਟ ਆਉਂਦਾ ਹੈ ਤਾਂ ਸਾਨੂੰ ਉਦੋਂ ਹਫੜਾ ਦਫੜੀ ਨਾ ਮੱਚੇ ਵੀ ਅਸੀਂ ਬਾਹਰੋਂ ਭੱਜੀਏ ਵੀ ਲਿਆ ਫਲਾਨੇ ਫੜ ਕੇ ਆਹ ਚੀਜ਼ ਲਿਆ। ਨਹੀਂ, ਸਾਡੀ ਅਲਮਾਰੀ ਖੋਲ੍ਹੋ, ਸਮਾਨ ਵਿੱਚ ਹੈਗਾ। ਕਿਉਂਕਿ ਉਸ ਟਾਈਮ ਜਿਹੜਾ ਸਭ ਤੋਂ ਵੱਧ ਜਿਹੜੀ ਲੋੜ ਹੁੰਦੀ ਹੈ, ਮਰੀਜ਼ ਨੂੰ ਇੱਕ ਹੌਸਲੇ ਦੀ ਗੱਲ ਲੋੜ ਹੁੰਦੀ ਹੈ, ਉਹਨੂੰ ਹੌਸਲਾ ਜੋ ਤੁਹਾਡੇ ਕੋਲ ਸਮਾਨ ਪਿਆ ਉਹਦੇ 'ਚੋਂ ਆਉਂਦਾ ਹੈ ਮਰੀਜ਼ਾਂ ਨੂੰ।
Okay sir.
Okay.
Sir ਸਾਹਿਬ, ਅੱਜ ਡਾਇਰੈਕਟਰ ਸਾਹਿਬ ਵੱਲੋਂ ਚੈਕਿੰਗ ਹੋਈ ਹੈ, ਕੀ ਕੀ ਕਮੀਆਂ ਪਾਈਆਂ, ਕੀ ਡਾਇਰੈਕਸ਼ਨ ਦੇ ਕੇ ਗਏ?
ਸਫਾਈ ਬਾਰੇ ਕਿਹਾ ਜੀ ਇੱਕ ਤਾਂ ਉਹਨਾਂ ਨੇ ਸਫਾਈ ਦਾ ਠੇਕਾ ਦੇਣ ਵਾਸਤੇ ਕਿਹਾ ਇੱਥੇ। ਠੀਕ ਹੈ, ਸਾਡੇ ਕੋਲ ਸਫਾਈ ਦਾ ਠੇਕਾ ਨਹੀਂ ਹੈਗਾ, ਅਸੀਂ ਦਿਹਾੜੀ ਤੇ ਲਾ ਕੇ ਬੰਦੇ ਸਾਫ਼ ਸਫਾਈ ਕਰਾ ਰਹੇ ਹਾਂ। ਇੱਕ ਜਿਹੜਾ ਟਰਾਂਸਫਾਰਮਰ ਹੈ ਉਹ ਨੰਗਾ ਹੈ, ਉਹਦੇ ਆਸੇ ਪਾਸੇ ਜਾਲੀ ਲਵਾਉਣ ਵਾਸਤੇ ਵੀ ਕੋਈ ਜਾਨਵਰ ਲੱਗ ਜਾਂਦਾ ਕਈ ਵਾਰੀ, ਕਰੰਟ ਆ ਜੇ। ਇੱਕ ਜਿੱਥੇ ਓਪੀਡੀ ਦੀ ਪਰਚੀ ਕੱਟਦੀ ਹੈ, ਉੱਥੇ ਸਟੈਪ ਥੋੜ੍ਹਾ ਜਿਹਾ ਲੱਗਣ ਵਾਸਤੇ ਕਿਹਾ। ਬਾਕੀ ਓਪੀਡੀ 'ਚ ਚੇਅਰਸ ਲੋਕਾਂ ਦੇ ਬੈਠਣ ਵਾਸਤੇ, ਪਰ ਇੱਥੇ ਜਗ੍ਹਾ ਦੀ ਬਹੁਤ ਕਮੀ ਹੈ ਅਤੇ ਜਿੰਨੀਆਂ ਵੀ ਕੁਰਸੀਆਂ ਲੱਗ ਸਕਦੀਆਂ ਲਵਾਵਾਂਗੇ। ਵਾਈਟ ਵਾਸ਼ ਵਾਸਤੇ ਕਿਹਾ ਅਤੇ ਕੁਆਟਰਾਂ ਦੀ ਮੇਨਟੇਨੈਂਸ ਵਾਸਤੇ ਜਿਹੜੀ ਵੀ ਲੋੜ ਆ ਉਹਨਾਂ ਨੂੰ।
ਸਰ ਸਾਹਿਬ, ਕਿੰਨੀਆਂ ਪੋਸਟਾਂ ਨੇ ਟੋਟਲ, ਕਿੰਨੀਆਂ ਹੋਣੀਆਂ ਚਾਹੀਦੀਆਂ ਨੇ, ਕਿੰਨੀਆਂ ਇਸ ਟਾਈਮ ਖਾਲੀ ਪਈਆਂ?
ਸੀਐਚਸੀ ਸਰ 6 ਹੀ ਹੁੰਦੀਆਂ ਨੇ ਪੋਸਟਾਂ 30 ਬੈੱਡਡ ਹਸਪੀਟਲ 'ਚ। ਉਹਦੇ 'ਚੋਂ ਇੱਕ ਡਾਕਟਰ ਸਾਡਾ ਛੁੱਟੀ ਗਿਆ ਹੋਇਆ ਲੰਬੀ, ਦਸੰਬਰ 'ਚ ਆਉਣਾ ਉਹਨੇ ਮੈਡੀਸਨ ਵਾਲੇ ਨੇ। ਦੋ ਸਾਡੇ ਕੋਲ ਐਮਓ ਨੇ, ਇੱਕ ਸਰਜਨ ਹੈ, ਇੱਕ ਗਾਇਨੀ, ਚਾਰ ਪੋਸਟਾਂ ਨੇ, ਚਾਰ ਬੰਦੇ ਕੰਮ ਕਰ ਰਹੇ ਨੇ ਇਸ ਵੇਲੇ, ਇੱਕ ਡੈਂਟਲ ਸਰਜਨ ਹੈ। ਜਿਹੜੇ ਐਮਰਜੈਂਸੀ ਕਰਨ ਵਾਲੇ ਨੇ ਉਹ ਹੈਗੇ ਨੇ ਤਿੰਨ, ਦੋ ਸਾਡੇ ਐਮਓ ਹਰਸਿਮਰਨ ਅਤੇ ਚਰਨਪ੍ਰੀਤ, ਇੱਕ ਡਾਕਟਰ ਵਿਕਰਮ, ਇੱਕ ਡਾਕਟਰ ਸਾਡਾ ਦਿੜ੍ਹਬੇ ਤੋਂ ਲੱਗਿਆ ਹੋਇਆ 4 ਦਿਨਾਂ ਲਈ ਇੱਥੇ ਡੈਪੂਟੇਸ਼ਨ 'ਤੇ। ਚਾਰ ਬੰਦੇ ਮਤਲਬ 24 ਘੰਟੇ ਚਲਾ ਰਹੇ ਨੇ ਇਹ।
ਜੀ।
ਜਿਸ ਹਿਸਾਬ ਨਾਲ ਇੱਥੇ ਕੰਮ ਹੈ, SC 'ਚ ਕਮੀ ਤਾਂ ਹੈਗੀ ਹੈ।
ਜਿਵੇਂ 72 ਘੰਟਿਆਂ ਦਾ ਇਹ ਕਹਿ ਕੇ ਗਏ ਆ ਡਾਇਰੈਕਟਰ ਸਾਹਿਬ ਕਿ 72 ਘੰਟੇ ਜਿਹੜੀਆਂ ਕਮੀਆਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਉਸ ਕਰਾਂਗੇ ਸਰ ਪੂਰੀਆਂ, ਜਿੰਨੇ ਵੀ ਹੋਣਗੀਆਂ, ਯੂਜ਼ਰ ਚਾਰਜ ਚੋਂ ਪੈਸੇ ਖਰਚ ਕੇ, ਜਿਵੇਂ ਪਲੰਬਰ ਨੂੰ ਬੁਲਾ ਕੇ ਸਾਰੇ। ਵੈਸੇ ਤਾਂ ਅਸੀਂ ਕਰਾਉਂਦੇ ਰਹਿੰਦੇ ਹਾਂ, ਕੋਈ ਬਲੋਕ ਨਹੀਂ ਹੈਗਾ ਇਸ ਵੇਲੇ ਫਲੱਸ਼, ਸਾਰੇ ਪੁਆਇੰਟ ਠੀਕ ਨੇ ਟੂਟੀਆਂ ਦੀ। ਇੱਕ ਵਾਰੀ ਫੇਰ ਹੱਥ ਮਰਾਵਾਂਗੇ, ਇੱਕ ਬਿਜਲੀ ਵਾਲਾ ਬੁਲਾਵਾਂਗੇ ਜਿੱਥੇ ਵੀ ਕੋਈ ਲੂਜ਼ ਤਾਰ ਆ ਜਾਂ ਹੋਰ ਹੈ। ਵੈਸੇ ਉਹ ਕਰਾਇਆ ਹੋਇਆ ਸਾਰਾ ਕੁਛ ਆਲਮੋਸਟ, ਫਿਰ ਵੀ ਜਿੱਥੇ ਹੈਗੀ ਹੈ ਕਮੀ ਉਹ ਕਰਾਵਾਂਗੇ। ਲੱਕੜ ਵਾਲਿਆਂ ਨੂੰ ਬੁਲਾ ਕੇ ਕੁੰਡੀ ਕਬਜ਼ੇ ਨੇ ਜਿਹੜੇ ਉਹ ਠੀਕ ਕਰਾਵਾਂਗੇ। ਆਲਮੋਸਟ ਠੀਕ ਹੀ ਹੈ, ਪਰ ਥੋੜ੍ਹਾ ਬਹੁਤਾ ਸਰਕਾਰੀ ਸੰਸਥਾ ਹੈ, ਪਬਲਿਕ ਪਲੇਸ ਹੈ, ਹੁੰਦਾ ਹੀ ਰਹਿੰਦਾ।
ਤੁਹਾਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਉਸ
ਦਿੱਕਤਾਂ ਦਾ ਸਾਹਮਣਾ ਸਰ ਰੂਟੀਨ 'ਚ ਇਹੀ ਹੈ ਵੀ ਪੇਸ਼ੈਂਟ ਸਾਡੇ ਕੋਲ ਇਨਫਲੋ ਬਹੁਤ ਜ਼ਿਆਦਾ ਹੈ। ਹੁਣ ਦੇਖੋ ਤੁਹਾਡੇ ਸਾਹਮਣੇ ਕਿੰਨੇ ਪੇਸ਼ੈਂਟ ਖੜ੍ਹੇ ਨੇ ਬਾਹਰ। ਡਾਕਟਰ ਦੋ ਨੇ ਇਸ ਵੇਲੇ ਦੇਖਣ ਵਾਲੇ, ਇੱਕ ਮੈਂ ਹੋ ਗਿਆ, ਜਿਵੇਂ ਐਕਸਟਰਾ ਜਿਵੇਂ ਬਾਹਲਾ ਲੋਡ ਪੈਂਦਾ ਤਾਂ ਫਿਰ ਮੈਂ ਵੀ OPD ਕਰਦਾ, ਅਦਰਵਾਈਜ਼ ਮੇਰੀ ਹੁਣ ਕੰਮ ਦਫ਼ਤਰ ਦੇ ਕੰਮ ਬਹੁਤ ਜ਼ਿਆਦਾ। ਹੁਣ ਜਿਹੜੇ ਆਹ ਕੰਮ ਕਰਨ ਨੇ ਮੈਂ ਤਾਂ ਉਹਨਾਂ 'ਚ ਬਿਜ਼ੀ ਹੋ ਜਾਂਦਾ। ਇਹ ਦੋਨੇ ਡਾਕਟਰ ਹੁਣ OPD ਕਰਨਗੇ। ਇੱਕ EMO ਦੀ ਪੋਸਟ 'ਤੇ ਆਇਆ ਹੋਇਆ ਜੀ ਚਰਨਪ੍ਰੀਤ, ਉਹ EMO 24 ਘੰਟੇ ਡਿਊਟੀ ਕਰੂਗਾ। ਇੱਕ ਡਾਕਟਰ ਵਿਕਰਮ ਆਪਣੀ 2 ਵਜੇ ਤੱਕ ਡਿਊਟੀ ਕਰਨਗੇ। ਹੁਣ ਮਤਲਬ ਇਹ ਚਾਰ ਡਾਕਟਰ ਹੀ ਨੇ ਜਿਹੜੇ ਐਮਰਜੈਂਸੀ ਅਟੈਂਡ ਕਰਦੇ ਨੇ ਰੋਟੇਸ਼ਨ 'ਤੇ।
ਰੋਡ ਦੇ ਉੱਤੇ ਹਸਪੀਟਲ ਹੈ, EMO ਰਾਤ ਨੂੰ ਕਿਹਦੀ ਡਿਊਟੀ ਹੁੰਦੀ ਹੈ ਇੱਥੇ?
ਚਾਰਾਂ ਦੀ ਹੁੰਦੀ ਹੈ ਸਰ ਵਾਰੀ ਵਾਰੀ, ਡਾਕਟਰ ਵਿਕਰਮ, ਡਾਕਟਰ ਹਰਸਿਮਰਨ, ਡਾਕਟਰ ਚਰਨਪ੍ਰੀਤ ਤੇ ਡਾਕਟਰ ਮੁਖਤਿਆਰ।
ਰੋਟੇਸ਼ਨ 'ਚ।
ਰੋਟੇਸ਼ਨ 'ਚ।
ਰੋਟੇਸ਼ਨ ਦੇ।
ਹਾਂਜੀ, ਕਦੇ ਕੋਈ ਹੁੰਦਾ, ਜਿਵੇਂ ਉਸ ਦਿਨ ਬੱਸ ਦਾ ਐਕਸੀਡੈਂਟ ਹੈ, ਡਾਕਟਰ ਵਿਕਰਮ ਦੀ ਡਿਊਟੀ ਸੀਗੀ ਉਸ ਦਿਨ ਸਵੇਰ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ, ਤੇ ਉਹਨਾਂ ਨੇ ਸਾਰੇ ਸਾਂਭੇ ਨੇ।